देखें। देखें। मैं प्रिंसिपल अलेक्जेंड्रा स्कूल मिसेस इंगल्स और आज हमारे यहाँ हमने एक सेमिनार अरेंज कराया जिसमें पेरेंट्स अच्छे नंबर में पेरेंट्स एंड हमारे सीनियर स्टूडेंट्स क्लास एट नाइन टेन एलेवन ट्वेल्व ने पार्टिसिपेट किया इस सेमिनार में जो ट्रैफिक इंचार्ज मिस्टर दलजीत सिंह और उनकी टीम है उन्होंने बच्चों को और पेरेंट्स को अवेयर कराया कि नया कानून क्या है और उसके क्या क्या कॉन्सिक्वेंसेज हैं ये सब बच्चों को और पेरेंट्स को पता लगा और पेरेंट्स एंड बच्चे सब ने इसको पॉजिटिवली एक्सेप्ट किया सेकेंडली उन्होंने ये बहुत इंपॉर्टेंट बात बताई कि अगर कोई बच्चा हर्ट हो गया या कोई पर्सन हर्ट हो गया रोड में कोई प्रॉब्लम है तो उसको हमको हेल्प करनी चाहिए और वो हेल्प करने के लिए हम हमें रिवॉर्ट किया जाएगा तो ये बच्चों के लिए और पेरेंट्स के लिए और स्कूल के लिए एक बड़ी बात कही गई है तो बच्चे ये नया कानून को फॉलो करने का पेरेंट्स ने नए कानून को फॉलो करने का प्रॉमिस किया है यहाँ पर हमारे स्कूल का मोटो है बाय लव समर तो हमने अपने बच्चों को हमेशा सिखाया है कि प्यार के साथ सारी सोसाइटी को अपने सर्व करना है नहीं हमारी तरफ से टोटल कड़े कदम है हम उनको स्कूल में एंट्री नहीं कराते हैं उनके व्हीकल बाहर रहते हैं स्कूल में कोई ऐसी एंट्री नहीं है ये आज से नहीं ये स्टार्टिंग से हमारे यहाँ है कि कोई भी बच्चा जो लाइसेंस नहीं है वो अंदर व्हीकल नहीं रखेगा स्कूल के अंदर एंट नहीं, एंटर नहीं करेगा नहीं उनके बच्चे जो आते हैं रहते हैं, तो अगर उनको गेट पे जो सिक्योरिटी के लिए मैं, मैं जो पर्सन है खड़ा वो उनको रोकता है तो उनकी तरफ से बदमाशी भी दिखाई जाती है तो उसके लिए कई बार हमने भी नोटिस किया है कि वहाँ पे गेट की पर जो रहते हैं उनके साथ कोई भी खड़ा नहीं होता मेरी नर्स वहाँ खड़ी होती है मेरे ड्राइवर वहाँ पे खड़े होते हैं और मेरे वहां पे कड़े होते हैं स्टूडेंट है कहीं कहीं ना कही वो बदमाशी भी दिखाते हैं। हैं नहीं अब वो बच्चे उनको समझाना हमारा काम है उनके पेरेंट्स को हम बुलाते हैं, उनके पेरेंट्स को गाइड करते हैं कि बच्चों को मॉरल वैल्यू सिखाइए हम तो वैसे ही सिखाते हैं तो बच्चे बहुत ज्यादा नहीं करते कभी कभी ऐसे कोई बच्चे करते हैं ऐसे कई पेरेंट्स भी जो गेट के आगे गाड़ी लगा करके

ਉਹਦੇ ਸਬੰਧ ਵਿੱਚ ਅਸੀਂ ਸਕੂਲਾਂ ਦੇ ਵਿੱਚ ਸੈਮੀਨਾਰ ਚੱਲਦੇ ਪਏ ਸੀ ਜਿਨ੍ਹਾਂ ਦੀ ਬਦੌਲਤ ਸਾਡੇ ਅਲਗੈਂਡਰਾ ਸਕੂਲ ਦੇ ਪ੍ਰਿੰਸੀਪਲ ਮੈਮ ਨੇ ਸਾਡੀ ਪੇਰੈਂਟਸ ਨਾਲ ਮੀਟਿੰਗ ਕਰਵਾ ਕੇ ਸਕੂਲ ਪਤਵੰਤਾਂ ਨਾਲ ਸਾਡੀ ਮੀਟਿੰਗਾਂ ਹੋ ਚੁੱਕੀਆਂ ਆਂ ਔਰ ਜਿਹੜੀ ਪੇਰੈਂਟਸ ਨਾਲ ਮੀਟਿੰਗ ਹੋਈ ਹੈ ਇਹ ਬੜੀ ਲਾਹੇਵੰਦ ਹੈ ਕਿ ਬੱਚਿਆਂ ਨੂੰ ਤੇ ਅਵੇਅਰ ਕਰ ਹੀ ਰਹੇ ਆ ਨਾਲ ਉਹਨਾਂ ਦੇ ਪੇਰੈਂਟਸ ਨੂੰ ਕੀ ਕੀਤਾ ਜਾਵੇ ਬਹੁਤ ਸਾਰੇ ਲੋਕ ਇਹੀ ਸਵਾਲ ਕਰਦੇ ਨੇ ਕਿ ਪੇਰੈਂਟਸ ਦਾ ਬੜਾ ਵੱਡਾ ਰੋਲ ਹੈ ਪੇਰੈਂਟਸ ਦਾ ਹੀ ਰੋਲ ਹੈ ਸਕੂਲ ਦਾ ਵੀ ਰੋਲ ਹੈ ਸਾਡੇ ਸਮਾਜ ਦਾ ਬੜਾ ਵੱਡਾ ਰੋਲ ਹੈ ਅਸੀਂ ਇਹਨੂੰ ਕਿਸਾ ਘਟਾ ਸਕਦੇ ਆ ਲੋਕਾਂ ਨੂੰ ਅਵੇਅਰ ਕਰਕੇ ਜਾਗਰੂਕ ਕਰਕੇ ਇਹ ਜਿਹੜਾ ਕਾਨੂੰਨ ਹੈ ਇਹਦੇ ਮੁਤਾਬਕ ਜਿਹੜੇ ਬੱਚੇ 18 ਸਾਲ ਤੋਂ ਘੱਟ ਦੇ ਨੇ ਉਹ ਟੂ ਵੀਲਰ ਜਾਂ ਫੋਰ ਵੀਲਰ ਨਾ ਚਲਾਉਣ ਤੇ ਜਿਹੜੀ ਇਹਦੇ ਵਿੱਚ ਸਜ਼ਾ ਵਾ ਮੇਨਟੇਨ ਕੀਤੀ ਗਈ ਉਹ ਕੀ ਕੀਤੀ ਗਈ ਹੈ 25000 ਰੁਪਏ ਜੁਰਮਾਨਾ ਵਾ ਔਰ 3 ਸਾਲ ਦੀ ਕੈਦ ਹੈ ਉਹਦੇ ਪੇਰੈਂਟਸ ਨੂੰ ਜਿਸ ਦਾ ਵੀ ਹਿਕਲ ਹੋਏਗਾ ਵੀ ਹਿਕਲ ਚਾਹੇ ਉਹ ਚਾਚੇ ਦਾ ਹੋਵੇ ਤਾਏ ਦਾ ਹੋਵੇ ਮਾਮੇ ਦਾ ਹੋਵੇ ਜਾਂ ਦੋਸਤਾਂ ਦਾ ਹੋਵੇ ਜਾਂ ਕਿਸੇ ਗਵਾਂਡੀ ਦਾ ਹੋਵੇ ਜਿਸ ਦਾ ਵੀ ਵਹੀਕਲ ਹੋਇਆ ਉਸ ਤੇ ਉਹ ਸਜ਼ਾ ਬਣਦੀ ਹੈ ਤੇ ਅਸੀਂ ਇਸ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਅਨੁਸ਼ਾਸਨ ਦੇ ਪ੍ਰਸ਼ਾਸਨ ਦੇ ਨਾਲ ਆਪਾਂ ਇਹ ਮੇਲਬਾਬ ਕਰਕੇ ਲੋਕਾਂ ਦੇ ਜਿਹੜੇ ਰੂਲ ਹੈ ਇਹ ਰੂਲ ਜਿਹੜੇ ਬਣੇ ਹੋਏ ਆ ਇਹਨਾਂ ਨੂੰ ਅਪਲਾਈ ਕਰਨਾ ਲੋਕਾਂ ਵਿੱਚ ਚੱਲਣਾ ਉਹ ਜਿਹੜਾ ਕਾਨੂੰਨ ਹੈ ਇਹਨੂੰ ਸਿੱਧੇ ਚੜਾਉਣ ਵਾਸਤੇ ਆਪਾਂ ਸਹਿਯੋਗ ਕਰਨਾ ਪ੍ਰਸ਼ਾਸਨ ਦਾ ਵੀ ਕਰਨਾ ਤੇ ਆਪਣੇ ਆਪ ਦਾ ਵੀ ਕਰਨਾ ਤੇ ਆਪਣੇ ਬੱਚਿਆਂ ਦਾ ਵੀ ਕਰਨਾ ਤੇ ਬੱਚਿਆਂ ਦਾ ਗਵਾਂਡੀਆਂ ਦਾ ਵੀ ਕਰਨਾ ਅੰਡ ਗਵਾਂਡ ਵਿੱਚ ਮੁਹੱਲੇ ਵਿੱਚ ਇਹ ਜਿਹੜੀ ਹੈ ਇਹ ਚੱਲੀ ਜਾਂ ਲਹਿਰ ਚੱਲੇ ਤੇ ਲੋਕਾਂ ਨੂੰ ਅਵੇਅਰ ਕੀਤਾ ਜਾ ਸਕੇ ਜੜੀਆਂ ਹੋਵਦੀਆਂ ਮੋਤਾਂ ਇਹਨਾਂ ਦੀ ਗਿਣਤੀ ਘਟਾਈ ਜਾ ਸਕੇ ਤੇ ਜਿਹੜੇ ਛੋਟੇ ਜਿਹਨਾਂ ਦਾ ਇਸ ਵੇਲੇ ਪੜਨ ਵਾਲੇ ਫੋਕਸ ਹੋਣਾ ਚਾਹੀਦਾ ਉਹ ਬੱਚਿਆਂ ਦਾ ਜਿਹੜਾ ਕਰੇਜ ਵਧ ਰਿਹਾ ਇਹ ਵੱਡੇ ਵੱਡੇ ਬਾਈਕਾਂ ਚ ਜਾਂ ਸਕੂਟਰਾਂ ਚ ਮੋਟਰਸਾਈਕਲਾਂ ਚ ਗੱਡੀਆਂ ਚ ਉਹ ਘਟਾਇਆ ਜਾ ਸਕੇ ਸਰ ਅੱਜ ਬੱਚਿਆਂ ਦਾ ਤੇ ਪਰਿਵਾਰ ਦਾ ਮੈਂ ਕਿਹਨਾਂ ਚ ਇਹ ਬਹੁਤ ਵੱਡਾ ਸਹਿਯੋਗ ਦੇ ਆ ਜੀ ਅੱਜ ਵੇਖੋ ਸਾਡੇ ਬੱਚਿਆਂ ਦੇ ਪੇਰੈਂਟਸ ਨੇ ਸਾਡੇ ਨਾਲ ਕੁਐਸਚਨ ਸਵਾਲ ਵੀ ਕੀਤੇ ਆ ਔਰ ਸਵਾਲਾਂ ਦੇ ਜਵਾਬ ਜਿਹੜੇ ਆ ਉਹਦਾ ਮੁਤਾਬਕ ਜਿਹੜੇ ਆ ਉਹ ਕੁਝ ਤੇ ਉਹ ਆਪ ਹੀ ਦੇ ਸਕਦੇ ਆ ਜਿਹੜੇ ਸਵਾਲ ਕੁਝ ਬਣਦੇ ਹੋਣਗੇ ਉਹ ਸਾਡੇ ਇਹ ਸੀਨੀਅਰ ਉਸਤਾਦਾਂ ਤੱਕ ਪਹੁੰਚਾਵਾਂਗੇ ਤੇ ਉਹਨਾਂ ਦੀ ਕੋਈ ਹੱਲ ਕੀਤਾ ਜਾ ਸਕੇ ਜੀ ਪੇਰੈਂਟਸ ਦੇ ਨਾਲ ਗੱਲਬਾਤ ਹੋਈ ਹੈ ਉਹਨਾਂ ਦਾ ਕੀ ਹੋਇਆ ਰਿਸਪਾਂਸ ਪੇਰੈਂਟਸ ਜਿਹੜੇ ਜੀ ਵੈਸੇ ਤੇ ਪੇਰੈਂਟਸ ਬਹੁਤ ਜ਼ਿਆਦਾ ਖੁਸ਼ ਨੇ ਕੋਈ 2-4% ਲੋਕ ਹੀ ਹੋਣਗੇ ਕਿ ਜਿਹੜੇ ਬੱਚਿਆਂ ਨੂੰ ਆਪਣੇ ਐਸਾਂ ਦੇ ਵੱਡੇ-ਵੱਡੇ ਵਹੀਕਲ ਦੇ ਕੇ ਤੇ ਉਸ ਦੀ ਜਾਨ ਦਾ ਖੋਹ ਬਣਦੇ ਨੇ ਅਸੀਂ ਉਸ ਬੱਚੇ ਦੀ ਜਾਨ ਸੇਫਟੀ ਜਿਹੜੀ ਆ ਉਹ ਸਾਡੇ ਪਰਵਾਹ ਵਾਲੇ ਬੱਚੇ ਆ ਸਾਡੇ ਬੱਚੇ ਆ ਅਸੀਂ ਉਹਨਾਂ ਨੂੰ ਬਚਾਉਣਾ ਵਾ ਬਚਾਉਣਾ ਕਿਸ ਤਰ੍ਹਾਂ ਲੋਕਾਂ ਨੂੰ ਅਵੇਰ ਕਰਕੇ ਜਾਗਰੂਕ ਕਰਕੇ ਜੇ ਸਾਡੇ ਪੇਰੈਂਟ ਸਾਡੇ ਸਾਥ ਦੇਣਗੇ ਤੇ ਮੇਰਾ ਖਿਆਲ ਆ ਕਿ 80% ਜਿਹੜੀ ਪ੍ਰੋਬਲਮ ਸੋਲਵ ਹੋ ਸਕਦੀ ਸਰ ਪੇਰੈਂਟਸ ਨੇ ਕਿਹਾ ਕਿ ਕੋਈ ਫਿਰ ਬੱਤੀਆਂ ਸ਼ਟਿੰਗ ਨਿਸ਼ਟਰ ਵਗੈਰਾ ਵੀ ਬਹੁਤ ਸਾਰੇ ਪੇਰੈਂਟਸ ਦੇ ਇਹੋ ਹੀ ਆ ਕਿ ਸਾਡੇ ਬੱਚੇ ਪੜਨ ਗਏ ਨੇ ਲੇਕਿਨ ਬੱਚਿਆਂ ਦਾ ਧਿਆਨ ਕਰਨ ਔਰ ਜਿਹੜੇ ਛੋਟੇ ਬੱਚੇ ਦੇ ਨਵਾਲਗ ਜਿਹੜੇ 18 ਸਾਲ ਤੋਂ ਘੱਟ ਵਾਲੇ ਨੇ ਉਹ ਜਿਹੜੇ ਆ ਉਹ ਉਹਨਾਂ ਕੋ ਡਰਾਈਵਿੰਗ ਲਾਇਸੈਂਸ ਨਹੀਂ ਹੈਗਾ ਤੋ ਡਰਾਈਵਿੰਗ ਲਾਇਸੈਂਸ ਬਣਾ ਲੈ ਜਿਨ੍ਹਾਂ ਦੇ ਇਹ ਛੋਟੇ ਲਰਨਿੰਗ ਲਾਇਸੈਂਸ ਬਣਨਾ 16 ਸਾਲ ਤੋਂ ਲੈ ਕੇ 18 ਸਾਲ ਤੱਕ ਉਹ ਲਰਨਿੰਗ ਲਾਇਸੈਂਸ ਵਿੱਚ ਜਿਹੜੀ ਉਹ ਐਕਟਵਾ ਸਕੂਟਰ ਬਾਈਕ ਜਿਹੜੇ ਉਹ ਨਹੀਂ ਚੱਲਦੇ ਉਹ ਚ ਸਿਰਫ 50 ਸੀਸੀ ਉਹ ਜਿਹੜੇ ਬਾਈਕ ਚਲਾ ਸਕਦੇ ਆ ਸਰ ਪਹਿਲਾਂ ਵੀ ਫਾਰਮੂਲਾ ਨੂੰ ਕਾਫੀ ਸਖਤ ਕਾਨੂੰਨ ਜਿਹੜੇ ਚੁੱਕੇ ਗਏ ਆ ਪਰ ਲੱਗਦਾ ਤੁਹਾਨੂੰ ਵੀ ਇਸ ਵਾਰ ਵੀ ਅਮਲ ਕਰਨਗੇ ਲੋਕ ਕਾਨੂੰਨ ਜੀ ਇਹ ਕਾਨੂੰਨ ਤੇ ਪਹਿਲਾਂ ਆਲਰੇਡੀ ਸਾਡੇ ਪੰਜਾਬ ਇੰਡੀਆ ਵਿੱਚ ਚੱਲਦੇ ਪਏ ਨੇ ਇਹ ਜਿਹੜੇ ਪੰਜਾਬ ਦੇ ਵਿੱਚ ਇਹਨੂੰ ਹੁਣ ਕੀਤੀ ਗਈ ਹੈ ਕਿਉਂਕਿ ਪਿਛਲੇ ਸਮੇਂ ਦੇ ਦੌਰਾਨ ਬਹੁਤ ਸારી ਸਾਡੇ ਮੌਤਾਂ ਸਾਡੇ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਹਾਦਸੇ ਦਾ ਕਾਰਨ ਬਣੀ ਆ ਹਾਦਸੇ ਵਿੱਚ ਜਾਨੀ ਆਪਣੇ ਮੌਤਾਂ ਗਵਾਸ ਆਪਣੇ ਮੌਤਾਂ ਦੀ ਗਿਣਤੀ ਜਿਹੜੀ ਵੱਧ ਹੋਈ ਆ ਉਹ ਸਪੌਤਾਂ ਦੀ ਗਿਣਤੀ ਨੂੰ ਘਟਾਉਣ ਵਾਸਤੇ ਸਾਡੀ ਪੰਜਾਬ ਸਰਕਾਰ ਵੱਲੋਂ ਵੀ ਬੜਾ ਵੱਡਾ ਪਤਾ ਲੱਗਾ ਕੀ ਜਾ ਰਿਹਾ ਔਰ ਕਿਤੇ ਨਾ ਕਿਤੇ ਪੇਰੈਂਟਸ ਵੀ ਚਿੰਤਤ ਨੇ ਇਸ ਗੱਲੋਂ ਕਿ ਸਾਡੇ ਬੱਚਿਆਂ ਵਿੱਚ ਜਿਹੜਾ ਦਿਨੋਂ ਦਿਨ ਵੱਡੇ ਆ ਮੋਟਰਸਾਈਕਲਾਂ ਦਾ ਕਰਜ਼ਾ ਵਾਧਾ ਜ਼ਿਆਦਾ ਹੈ ਵੱਡੀਆਂ ਗੱਡੀਆਂ ਦਾ ਕਰਜ਼ਾ ਵਾਧਾ ਜ਼ਿਆਦਾ ਹੈ ਉਹ ਉਹਨੂੰ ਕਿਤੇ ਕਿਤੇ ਠੱਲ ਪਏਗੀ